ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਅੱਜ ਆਪਾਂ ਫੇਰ ਮੁੜ ਤੋਂ ਪਹੁੰਚੇ ਹਾਂ ਸ਼ਹਿਰ ਸਮਰਾਲਾ, ਗਿੱਲ ਐਂਡ ਕਲੇਰ ਫਾਰਮ ਤੇ। ਇੱਥੇ ਤੁਸੀਂ ਮੇਰੀ ਬੈਕ ਸਾਈਡ ਦੇਖ ਸਕਦੇ ਹੋ, ਬੜੇ ਨਵੇਂ ਨਵੇਂ ਟਰੈਕਟਰ ਖੜੇ ਆ, ਪੰਜ ਚਾਰ ਸੌ ਘੰਟਾ ਚੱਲੇ ਹੋਏ, ਟੂ ਵਿੰਡ, ਫੋਰ ਵਿੰਡ, ਸਾਰਿਆਂ ਦੀ ਆਪਾਂ ਤੁਹਾਨੂੰ ਡਿਟੇਲ ਨਾਲ ਜਾਣਕਾਰੀ ਦਵਾਂਗੇ। ਆ ਨਾਲ ਨੇ ਆਪਣੇ ਬਾਈ ਲੱਕੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਹਾਂ, ਵਧੀਆ ਵੀਰੇ, ਵਧੀਆ।
ਯਾਨੀ ਕਿੱਦਾਂ ਟਾਇਰਾਂ ਦੀ ਕੰਡੀਸ਼ਨ ਆ, ਕਿੱਦਾਂ ਇੰਜਣ ਦੀ ਕੰਡੀਸ਼ਨ ਆ, ਯਾਨੀ ਸਾਰੇ ਟਰੈਕਟਰ ਤਾਂ ਵਧੀਆ ਹੁੰਦੇ ਨੇ। ਤੁਹਾਨੂੰ ਕੱਲਾ ਕੱਲਾ ਟਰੈਕਟਰ ਦਿਖਾਵਾਂਗੇ ਜਾ ਕੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲੇ ਐਂਡ ਤੱਕ ਦੇਖਿਆ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, Bittu Nizampur ਨੂੰ ਫੇਸਬੁੱਕ ਤੇ ਹੋ ਤਾਂ ਫੋਲੋ ਕਰ ਲਿਆ ਕਰੋ। ਤੇ ਆਓ ਵਧਦੇ ਹਾਂ ਵੀਡੀਓ ਵੱਲ। ਹਾਂਜੀ ਦਰਸ਼ਕੋ, ਆਹ ਖੜੇ ਨੇ ਟਰੈਕਟਰ। ਸਾਰਿਆਂ ਨਾਲੋਂ ਪਹਿਲਾਂ ਖੜਾ ਸੋਨਾਲੀਕਾ ਪਝੱਤਰ ਵਰਲਡ ਟਰੈਕ।
ਪਝੱਤਰ।
ਆਹ ਦੇਖ ਸਕਦੇ ਹੋ ਤੁਸੀਂ ਹਾਲਤ ਇਹਦੀ, ਹੁੱਡ ਵਗੈਰਾ ਸਿਸਟਮ ਨਾਲ ਲੱਗਿਆ ਹੋਇਆ, ਐਨ ਪੂਰਾ ਘੈਂਟ ਟਰੈਕਟਰ ਆ। ਇਹ ਵੀਰੇ ਕਿੰਨੀਆਂ ਪਾਵਰਾਂ ਦਾ?
ਪਝੱਤਰ ਹਾਰਸ ਪਾਵਰ ਆ ਵੀਰੇ।
ਪਝੱਤਰ ਹਾਰਸ ਪਾਵਰ ਦਾ। ਆ ਦੇਖ ਸਕਦੇ ਹੋ ਤੁਸੀਂ, ਵਧੀਆ ਟਾਇਰਾਂ ਦੀ ਹਾਲਤ ਪਈ ਆ, ਇੰਜਣ ਦੀ ਹਾਲਤ ਆ ਤੇ ਵਧੀਆ ਪਲੇਟਫਾਰਮ ਆ ਜਿੱਦਾਂ ਦਾ ਆਉਂਦਾ ਸੀ ਇਹਦੇ ਵਿੱਚ।
ਹਾਂਜੀ ਵੀਰੇ।
ਤੇ ਜੇ ਗੱਲ ਕਰੀਏ ਆਪਾਂ, ਇਹ ਕਿੰਨੇ ਮਾਡਲ ਆ?
ਦੋ ਹਜ਼ਾਰ ਇੱਕੀ ਹੈ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਆ।
ਹਾਂਜੀ ਵੀਰੇ।
ਅੱਛਾ ਅੱਛਾ, ਦੇਖ ਲਓ ਦਰਸ਼ਕੋ, ਬਿਲਕੁਲ ਨਵਾਂ ਹੀ ਪਿਆ, ਇਹਦਾ ਚੱਲਿਆ ਵੀ ਥੋੜਾ ਹੀ ਹੋਣਾ ਕਿ ਨਹੀਂ?
ਹਾਂਜੀ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਆ ਤੇ ਆਪਣੀ ਕੀ ਡਿਮਾਂਡ ਆ ਵੀਰੇ ਇਹਦੀ?
ਇਹ ਵੀਰੇ ਅੱਠ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ ਜੀ।
ਅੱਠ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ, ਇਹ ਬਿਨਾਂ ਸੀ ਆਰ ਡੀ ਹੈ, ਇਨਲਾਈਨ ਪੰਪ ਆ।
ਅੱਛਾ ਦਰਸ਼ਕੋ, ਬਿਨਾ ਸੀਆਰਡੀ ਆ, ਇਨਲਾਈਨ ਪੰਪ ਆ, ਸੋਨਾਲੀਕਾ ਵਰਲਡ ਟਰੈਕ ਪਝੱਤਰ, ਅੱਠ ਲੱਖ ਪੰਦਰਾਂ ਹਜ਼ਾਰ ਦੀ ਇਹਦੀ ਡਿਮਾਂਡ ਆ।
ਹਾਂਜੀ, ਸਾਰੀ ਸੈਕਿੰਡ ਹੈਂਡ ਹੈ ਵੀਰੇ। ਵੀਰੇ ਅੰਦਰ ਹੈਗਾ ਵੀਰਾ,
ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਆਪਣਾ ਪਹਿਲਾ ਹੀ ਟਰੈਕਟਰ ਆ। ਤੇ ਉਸ ਤੋਂ ਮੂਹਰੇ ਵੇਟ ਵੀ ਲੱਗੇ ਹੋਏ ਆ ਇਹਦੇ, ਬੜਾ ਪਝੱਤਰ ਪਾਵਰ ਦਾ ਟਰੈਕਟਰ ਆ ਇਹ।
ਇੱਧਰ ਹੈਗਾ ਵੀਰੇ, ਵੀਰਾ ਪਰਲੇ ਪਾਸੇ ਵੀਰਾ ਹੈਗਾ ਉਹਨੂੰ। ਠੀਕ।
ਤੇ ਉਸ ਤੋਂ ਅੱਗੇ ਆ ਗਿਆ ਮੈਸੀ ਬਵੰਜਾ ਪੰਤਾਲੀ ਡੀ ਆਈ। ਤੇ ਦੇਖ ਸਕਦੇ ਹੋ ਤੁਸੀਂ, ਛਤਰੀ ਇਹਦੇ ਉੱਤੇ ਵੀ ਲੱਗੀ ਹੋਈ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਤੇ ਇੰਜਣ ਪੱਖੋਂ ਇਹਨਾਂ ਦੇ ਟਰੈਕਟਰ ਸਾਰੇ ਹੀ ਵਧੀਆ ਹੁੰਦੇ ਆ। ਇਹ ਟਰੈਕਟਰ ਲੈ ਕੇ ਹੀ ਵਧੀਆ ਆਉਂਦੇ ਆ। ਦੇਖੋ ਬਿਲਕੁਲ ਸਾਫ਼ ਆ, ਮਗਰਲੇ ਟਾਇਰਾਂ ਦੀ ਕੰਡੀਸ਼ਨ ਵੀ ਹੈਗੀ ਆ ਪੰਜਾਹ ਪਰਸੈਂਟ। ਤੇ ਬਾਈ ਜੀ ਕਿੰਨੇ ਮਾਡਲ ਲੱਕੀ ਵੀਰੇ ਇਹ?
ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ।
ਦਰਸ਼ਕੋ, ਪੰਦਰਾਂ ਮਾਡਲ ਟਰੈਕਟਰ ਆ ਮਹਾਮਾਨ ਆ, ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਆਪਾਂ ਕੀ ਡਿਮਾਂਡ ਰੱਖੀ ਆ?
ਇਹ ਤਿੰਨ ਲੱਖ ਦੀ ਡਿਮਾਂਡ ਆ ਵੀਰੇ।
ਇਹਦੀ ਮਹਾਮਾਨ ਦੀ?
ਹਾਂਜੀ ਹਾਂਜੀ ਵੀਰੇ।
ਦਰਸ਼ਕੋ, ਤਿੰਨ ਲੱਖ ਦੀ ਡਿਮਾਂਡ ਹੈ ਇਹਦੀ ਬਵੰਜਾ ਪੰਤਾਲੀ ਡੀ ਆਈ ਦੀ, ਆ ਦੇਖ ਸਕਦੇ ਹੋ ਤੁਸੀਂ। ਤੇ ਉਸ ਤੋਂ ਅੱਗੇ ਜਦ ਵੱਧਦੇ ਹਾਂ ਆਪਾਂ, ਫੇਰ ਆ ਗਿਆ ਨਿਊ ਹਾਲੈਂਡ ਛੱਤੀ ਤੀਹ ਸੁਪਰ।
ਛੱਤੀ ਦੀ
ਦੇਖੋ ਮੂਹਰੇ ਐਲ ਈ ਡੀ ਲਾਈਟ ਲੱਗੀ ਹੋਈ ਆ, ਫੋਰ ਵੀਲ ਟਰੈਕਟਰ ਹੈ, ਸਿਸਟਮ ਲੱਗਿਆ ਹੋਇਆ, ਹੁੱਡ ਲੱਗਿਆ ਹੋਇਆ, ਨਾਲ ਦਾ ਹੁੱਡ ਆ।
ਸਿਸਟਮ ਲੱਗਿਆ ਹੋਇਆ।
ਤੁਹਾਨੂੰ ਪਤਾ ਹੁੱਡ ਇਹਦਾ ਕਿੰਨਾ ਕਾਮਯਾਬ ਆ, ਜਿਹੜੀ ਕਨੋਪੀ ਕਹਿ ਦਿੰਦੇ ਆਪਾਂ, ਸਾਰਿਆਂ ਨਾਲੋਂ ਵੱਧ ਕਾਮਯਾਬ ਆ। ਚਾਹੇ ਟਰੈਕਟਰ ਪਲਟ ਜਾਵੇ, ਇਹਦੀ ਕਨੋਪੀ ਬੰਦੇ ਨੂੰ ਕੁਛ ਨਹੀਂ ਹੁੰਦਾ। ਜਿਵੇਂ ਉਹ ਪਿੱਛੇ ਜੇ ਮੁੰਡਾ ਮਰਿਆ ਜਿਹੜਾ ਸਟੰਟ ਕਰਦਾ ਹੁੰਦਾ ਸੀ ਹਰਿਆਣੇ 'ਚ ਕਿ ਨਹੀਂ, ਜੇ ਕਨੋਪੀ ਹੁੰਦੀ ਉਹ ਬੰਦਾ ਬਚ ਜਾਂਦਾ।
ਸਹੀ ਹੈ।
ਤੇ ਇਹਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਦੇਖੋ ਬਿਲਕੁਲ ਨਵਾਂ ਹੀ ਪਿਆ, ਇੰਜਣ ਸਾਫ਼ ਐਨ।
ਗਾਹਾਂ ਵੀ ਜਾ ਕੇ ਤੁਹਾਨੂੰ ਮੈਂ ਦਿਖਾ ਦੇਣਾ, ਮਾਰ ਦੇਣਾ ਕੈਮਰਾ, ਕੋਈ ਚੱਕਰ ਨਹੀਂ। ਐਨ ਸਿਸਟਮ ਵਗੈਰਾ ਸਾਰਾ ਕੁਝ ਨਾਲ ਲੱਗਿਆ ਹੋਇਆ। ਤੇ ਜੇ ਗੱਲ ਕਰੀਏ ਲੱਕੀ ਵੀਰੇ, ਕਿੰਨੇ ਮਾਡਲ ਆ ਇਹ?
ਇਹ ਦੋ ਹਜ਼ਾਰ ਵੀਹ ਮਾਡਲ ਆ ਵੀਰੇ।
ਦੋ ਹਜ਼ਾਰ ਵੀਹ ਮਾਡਲ ਆ।
ਹਾਂਜੀ।
ਤੇ ਇਹਦਾ ਵਿਦਆਊਟ ਸੀ ਆਰ ਡੀ I ਨੇ ਕਿ ਨਹੀਂ?
ਹਾਂਜੀ ਹਾਂਜੀ ਵੀਰੇ।
ਹਾਂ, ਇਹ ਤਾਂ ਹੁਣ ਮਿਲਦੇ ਨਹੀਂ।
ਮਿਲਦੇ ਨਹੀਂ ਹੈਗੇ ਵੀਰੇ।
ਹਾਂ ਹਾਂ, ਸਹੀ ਗੱਲ ਆ। ਦੇਖੋ ਦਰਸ਼ਕੋ, ਕਿੰਨਾ ਸਾਫ਼ ਟਰੈਕਟਰ ਆ। ਨਿਊ ਹਾਲੈਂਡ ਤਾਂ ਊਂ ਟਰਾਲੀ ਨੂੰ ਕਾਮਯਾਬ ਆ, ਗੰਨੇ ਵਾਲੀ ਨੂੰ ਪੂਰਾ ਮਾਝੇ ਏਰੀਏ 'ਚ ਰੱਖਦੀ ਇਹ ਨੇ। ਤੇ ਇਹਦੀ ਕੀ ਡਿਮਾਂਡ ਆ?
ਅੱਠ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਆ ਵੀਰੇ ਇਹਦੀ।
ਦਰਸ਼ਕੋ, ਅੱਠ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਆ ਇਹਦੀ ਆਪਣੇ ਨਿਊ ਹਾਲੈਂਡ ਦੀ।
ਹਾਂਜੀ।
ਛੱਤੀ ਸਤੀਹ ਦੀ ਆ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਤੇ ਉਸ ਤੋਂ ਅੱਗੇ ਆ ਗਿਆ ਕੁਬੋਟਾ ਐਮ ਯੂ ਪਚਵੰਜਾ ਜ਼ੀਰੋ ਇੱਕ। ਇਹਦੇ ਉੱਤੇ ਪੂਰੀ ਕਨੋਪੀ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਹਾਲਤ ਇਹਦੀ ਵੀ ਬਿਲਕੁਲ ਸਾਫ਼ ਟਰੈਕਟਰ ਆ। ਟਰੈਕਟਰ ਇਹਨਾਂ ਦੇ ਸਾਰੇ ਹੀ ਸਾਫ਼ ਨੇ ਜਾਂ ਬਾਰ-ਬਾਰ ਆਪਾਂ ਨੂੰ ਦੱਸਣ ਦੀ ਲੋੜ ਵੀ ਨਹੀਂ। ਤੇ ਖੁੱਲਾ ਪਲੇਟਫਾਰਮ ਆ, ਸਸਪੈਂਡਲ ਪੈਡਲ ਆਉਂਦੇ ਨੇ ਤੇ ਤੁਹਾਨੂੰ ਪਤਾ ਹੀ ਆ ਕੁਬੋਟੇ ਦਾ ਤੇਲ ਬਹੁਤ ਘੱਟ ਖਾਂਦਾ ਇਹ। ਕਿੰਨੇ ਮਾਡਲ ਆ ਵੀਰੇ ਇਹ?
ਇਹ ਦੋ ਹਜ਼ਾਰ ਸਤਾਰਾਂ ਵੀਰੇ।
ਦੋ ਹਜ਼ਾਰ ਸਤਾਰਾਂ ਮਾਡਲ ਆ, ਦੇਖ ਸਕਦੇ ਹੋ ਤੁਸੀਂ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਰੱਖਦੇ ਆ ਵੀਰੇ ਆਪਾਂ?
ਪੰਜ ਲੱਖ ਚਾਲੀ ਹਜ਼ਾਰ ਵੀਰੇ।
ਪੰਜ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਆ ਤੇ ਪੰਜਾਹ ਪਰਸੈਂਟ ਇਹਦੇ ਟਾਇਰ ਪਏ ਆ। ਤੇ ਉਸ ਤੋਂ ਅੱਗੇ ਦਾ ਦਰਸ਼ਕੋ ਖੜਾ ਫਾਰਮ ਟਰੈਕ ਪੰਤਾਲੀ, ਛਤਰੀ ਇਹਦੇ ਵੀ ਨਾਲ ਲੱਗੀ ਹੋਈ ਆ। ਜੇ ਟਾਇਰਾਂ ਦੀ ਗੱਲ ਕਰੀਏ, ਦੇਖ ਸਕਦੇ ਹੋ ਤੁਸੀਂ, ਵਧੀਆ ਟਾਇਰ ਪਏ ਆ ਇਹਦੇ ਸੱਠ ਪੈਂਹਠ ਪੈਸੇ। ਤੇ ਇੰਜਨ ਦੀ ਕੰਡੀਸ਼ਨ ਸਾਫ਼ ਆ, ਇੰਜਨ ਗੇਅਰ ਦਾ ਓਕੇ ਆ। ਵੀਰੇ, ਇੰਜਨ ਗੇਅਰ ਦੇ ਤਾਂ ਸਾਰੇ ਟਰੈਕਟਰ ਆਪਣੇ ਵਧੀਆ ਓਕੇ ਹੁੰਦੇ ਨੇ, ਮਾੜਾ ਤਾਂ ਆਪਾਂ ਲੈ ਕੇ ਨਹੀਂ ਆਉਂਦੇ ਕਿ ਨਹੀਂ?
ਵਧੀਆ ਵਧੀਆ ਵੀਰੇ ਪੂਰੇ, ਹਾਂ। ਨਹੀਂ ਲੈਂਦੇ ਵੀਰੇ, ਮਾੜਾ ਨਹੀਂ ਲੈਂਦੇ।
ਦਰਸ਼ਕੋ, ਇਹ ਬਣੀ ਗਾਰੰਟੀ ਦਿੰਦੇ ਨੇ ਟਰੈਕਟਰ ਦੀ, ਜਿਹੜਾ ਇਹਨਾਂ ਕੋਲੋਂ ਲੈ ਕੇ ਜਾਂਦਾ ਵਧੀਆ ਟਰੈਕਟਰ ਦਿੰਦੇ ਨੇ, ਮਾੜਾ ਟਰੈਕਟਰ ਰੱਖਦੇ ਨਹੀਂ ਹੈਗੇ। ਤੇ ਰੇਟ ਜਾਨੀ ਜੇ ਤੁਸੀਂ ਇੱਥੇ ਆਉਣੇ ਹੋ ਫੇਰ ਗੱਲ ਬਣਦੀ ਆ, ਮੌਕੇ ਤੇ ਚੌਕਾ ਲੱਗਦਾ ਹੁੰਦਾ, ਤੁਹਾਨੂੰ ਪਤਾ। ਇਹ ਤਾਂ ਇੱਕ ਆਪਾਂ ਤੁਹਾਨੂੰ ਅੰਦਾਜ਼ੇ ਦੇ ਹਿਸਾਬ ਨਾਲ ਦੱਸ ਦਿੰਨੇ ਆ। ਤੇ ਕਿੰਨੇ ਮਾਡਲ ਆ ਵੀਰੇ ਇਹ?
ਇਹ ਦੋ ਹਜ਼ਾਰ ਮਾਡਲ ਆ ਵੀਰੇ।
ਦੋ ਹਜ਼ਾਰ ਮਾਡਲ ਆ ਦਰਸ਼ਕੋ ਫਾਰਮ ਟਰੈਕ ਪੰਤਾਲੀ। ਤੇ ਇਹਦੀ ਕੀ ਡਿਮਾਂਡ ਆ?
ਇੱਕ ਲੱਖ ਅੱਸੀ ਹਜ਼ਾਰ ਵੀਰੇ।
ਇੱਕ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ ਇਹਦੀ ਫਾਰਮ ਟਰੈਕ ਪੰਤਾਲੀ ਦੀ। ਬਾਕੀ ਮੌਕੇ ਦੇ ਉੱਪਰ ਥੱਲੇ ਹੋ ਜਾਂਦਾ ਹੁੰਦਾ, ਤੁਹਾਨੂੰ ਮੈਂ ਦੱਸਿਆ ਹੀ ਆ। ਤੇ ਉਸ ਤੋਂ ਅੱਗੇ ਆ ਗਿਆ ਸੋਨਾਲੀਕਾ ਡੀ I ਸੱਠ ਇੰਟਰਨੈਸ਼ਨਲ।
ਸੱਠ। ਹਾਂਜੀ ਵੀਰੇ। ਹਾਈ ਲੋ ਮੀਡੀਅਮ ਆ ਵੀਰੇ।
ਹਾਈ ਲੋ ਮੀਡੀਅਮ ਵੀਰੇ, ਚੇਂਜਰ ਗੇਅਰ ਆ, ਅਸੀਂ ਇਹਨੂੰ ਸ਼ਟਲ ਗੇਅਰ ਵੀ ਕਹਿ ਦਿੰਦੇ ਆ ਕਿ ਨਹੀਂ?
ਚੇਂਜਰ ਗੇਅਰ ਆ, ਹਾਂਜੀ। ਸ਼ਟਲ ਗੇਅਰ, ਹਾਂਜੀ।
ਸਾਈਡ ਤੇ ਗੇਅਰ ਲੱਗੇ ਹੋਏ ਨੇ ਕਿ ਨਹੀਂ?
ਦੋ ਹਜ਼ਾਰ ਵੀਹ ਆ।
ਦੋ ਹਜ਼ਾਰ ਵੀਹ ਮਾਡਲ ਆ ਦਰਸ਼ਕੋ।
ਹਾਂਜੀ।
ਸਾਫ਼ ਦੇਖੋ ਤੁਸੀਂ ਕਿੰਨਾ ਟਰੈਕਟਰ ਪਿਆ ਇਹ, ਐਨ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਛਤਰੀ ਲੱਗੀ ਹੋਈ ਆ, ਐਂਡੀ ਇੰਡੀਕੇਟਰ ਪੂਰੇ ਵਧੀਆ ਨੇ ਇਹਦੇ। ਆਹ ਦੇਖ ਲਓ ਇਧਰੋਂ ਵੀ ਤੁਸੀਂ। ਤੇ ਕਿੰਨੇ ਮਾਡਲ ਆ ਵੀਰੇ ਇਹ?
ਦੋ ਹਜ਼ਾਰ ਵੀਹ ਮਾਡਲ ਆ ਵੀਰੇ।
ਦੋ ਹਜ਼ਾਰ ਵੀਹ ਮਾਡਲ ਆ। ਤੇ ਆਪਾਂ ਇਹਦੀ ਡਿਮਾਂਡ ਕਿੰਨੇ ਦੀ ਕਰਦੇ ਆ?
ਛੇ ਪੈਂਤੀ।
ਛੇ ਪੈਂਤੀ ਦੀ ਡਿਮਾਂਡ ਆ ਇਹਦੀ।
ਹਾਂਜੀ।
ਠੀਕ ਆ।
ਕੱਟ ਮਾੜਾ।
ਤੇ ਦਰਸ਼ਕੋ, ਉਸ ਤੋਂ ਅੱਗੇ ਖੜਾ ਫਾਰਮ ਟਰੈਕ ਸੱਠ ਪਚਵੰਜਾ, ਕਨੋਪੀ ਲੱਗੀ ਹੋਈ ਆ, ਸਿਸਟਮ ਲੱਗਿਆ ਹੋਇਆ ਨਾਲ। ਤੇ ਟਾਇਰਾਂ ਦੀ ਗੱਲ ਕਰੀਏ ਆਪਾਂ, ਸੱਠ ਪੈਂਹਠ ਪੈਸੇ ਟਾਇਰ ਪਏ ਆ, ਮਗਰਲੇ ਤਾਂ ਇਦੋਂ ਜ਼ਿਆਦਾ ਹੀ ਪਏ ਆ। ਤੇ ਵਧੀਆ ਟ੍ਰੈਕਟਰ ਆ, ਇੰਜਨ ਗੇਅਰ ਦਾ ਓਕੇ ਆ ਇਹ। ਤੇ ਕਿੰਨੇ ਮਾਡਲ ਆ ਲੱਕੀ ਵੀਰੇ ਇਹ?
ਦੋ ਹਜ਼ਾਰ ਪੰਦਰਾਂ ਵੀਰੇ।
ਦੋ ਹਜ਼ਾਰ ਪੰਦਰਾਂ ਮਾਡਲ ਆ ਇਹ ਫਾਰਮ ਟਰੈਕ ਸੱਠ। ਇਹ ਤਾਂ ਉਹੀ ਝੋਟੇ ਨੇ, ਤੁਹਾਨੂੰ ਪਤਾ ਹੁਣ ਤੂੜੀ ਵਾਲੀਆਂ ਮਸ਼ੀਨਾਂ ਨੇ, ਲਾਓ ਉਹਨਾਂ ਤੇ ਲਿਜਾ ਕੇ ਕਿ ਨਹੀਂ?
ਸਹੀ ਗੱਲ ਆ ਵੀਰੇ।
ਤੇ ਇਹਦੀ ਕੀ ਕੀਮਤ ਰੱਖਣੀ ਆ?
ਇਹ ਚਾਰ ਲੱਖ ਦਾ ਹੀ ਦੇ ਦੇਣਾ ਯਾਰ ਵੀਰੇ।
ਚਾਰ ਲੱਖ ਦਾ ਜੀ?
ਹਾਂ,
ਠੀਕ ਆ। ਤੇ ਇੱਕ ਵਾਰ ਮਾਡਲ ਫੇਰ ਦੱਸ ਦੇ।
ਦੋ ਹਜ਼ਾਰ ਪੰਦਰਾਂ ਮਾਡਲ ਆ ਵੀਰੇ।
ਪੰਦਰਾਂ ਮਾਡਲ ਆ ਤੇ ਆਪਾਂ ਚਾਰ ਲੱਖ ਦਾ ਦੇਣਾ ਇਹ।
ਹਾਂਜੀ, ਹੋਰ ਵੀ ਮਾਣ ਕਰ ਦਾਂਗੇ ਮੌਕੇ ਤੇ।
ਚਲੋ ਹੋਰ ਵੀ ਮਾਣ ਕਰ ਦਿਓ। ਅੱਛਾ, ਨਾਲੇ ਜਿਹੜੀ ਆਪਣੀ ਵੀਡੀਓ ਦੇਖ ਕੇ ਆਉਂਦਾ ਉਹਦਾ ਸਪੈਸ਼ਲ ਮਾਣ ਕਰਿਆ ਕਰੋ, ਠੀਕ ਆ?
ਹਾਂਜੀ ਹਾਂਜੀ, ਸਪੈਸ਼ਲ ਮਾਣ ਹੋਊ।
ਵੀਰ ਕਹਿੰਦਾ ਸਪੈਸ਼ਲ ਮਾਣ ਹੋਊਗਾ, ਤੁਸੀਂ ਆਪਣਾ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਇਆ ਕਰੋ। ਇੱਕ ਚੀਜ਼ ਤੁਹਾਨੂੰ ਹੋਰ ਵਧੀਆ ਜੀ ਦਿਖਾਉਂਦੇ ਆ, ਤੁਸੀਂ ਦੇਖੀ ਨਹੀਂ ਹੋਣੀ ਕਰਾਂ। ਆਹ ਲਓ, ਇੱਧਰ ਖੜਾ ਸਟੀਲ ਟਰੈਕ। ਇਹ ਵੀਰੇ ਕਿੱਥੋਂ ਲਿਆਂਦਾ ਤੁਸੀਂ?
ਇਹ ਵੀਰੇ ਲੁਧਿਆਣੇ ਤੋਂ ਲੈ ਕੇ ਆਉਂਦਾ ਹੈ।
ਲੁਧਿਆਣੇ ਤੋਂ ਲੈ ਕੇ ਆਂਦਾ। ਜਿਹੜੇ ਬਾਗਬਾਨੀ ਦਾ ਮੰਨ ਲਓ ਕੰਮ ਕਰਦੇ ਆ, ਉਹਨਾਂ ਲਈ Tractor ਵਧੀਆ ਇਹ।
ਹਾਂਜੀ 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 ਹਾਂਜੀ।
ਦੇਖੋ ਕਿੰਨਾ ਸੋਹਣਾ Tractor ਆ, ਵਧੀਆ ਜਿਹਾ ਐਨ ਸਾਫ ਪਿਆ। ਕਿੰਨੇ ਮਾਡਲ ਆ ਵੀਰੇ ਇਹ?
ਇਹ ਦੋ ਹਜ਼ਾਰ ਉੱਨੀ ਹੈ ਵੀਰੇ।
ਦੋ ਹਜ਼ਾਰ ਉੱਨੀ ਮਾਡਲ। ਤੇ ਇਹ ਆਪਾਂ ਕਿੱਥੇ ਤੱਕ ਦੇ ਦਾਂਗੇ?
ਇਹ ਵੀਰੇ ਆਪਾਂ ਦੇ ਦੇਣਾ Tractor ਇੱਕ ਲੱਖ ਨੱਬੇ ਹਜ਼ਾਰ ਦਾ।
ਇੱਕ ਲੱਖ ਨੱਬੇ ਹਜ਼ਾਰ ਦਾ।
ਹਾਂਜੀ, ਜਿਹੜਾ ਤੇਰਾ ਵੀਡੀਓ ਦੇਖ ਕੇ ਆਊਗਾ ਉਹਦੀ ਸਪੈਸ਼ਲ ਦਸ ਹਜ਼ਾਰ ਰੁਪਈਏ ਦਾ ਮਾਣ ਕੀਤਾ ਜਾਊਗਾ।
ਠੀਕ ਆ ਵੀਰੇ। ਇਹ ਹਾਂ ਦੇਖ ਲਓ ਦਰਸ਼ਕੋ, ਦਸ ਹਜ਼ਾਰ ਦਾ ਮਾਣ ਕਰੋਗੇ, ਦਸ ਹਜ਼ਾਰ ਕੋਈ ਥੋੜਾ ਹੀ ਨਹੀਂ ਹੁੰਦਾ। ਵੀਡੀਓ ਦੇਖ ਕੇ ਆਪਣਾ ਜਿਹੜਾ ਆਊਗਾ। ਤੁਸੀਂ ਵੀਡੀਓ ਫੁੱਲ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਾਰੇ Tractor ਤੁਹਾਨੂੰ ਦਿਖਾਇਆ ਕਰਾਂਗੇ ਵਿੱਚ। ਤੁਸੀਂ ਅੱਧੀ ਦੇਖ ਲੈਂਦੇ ਹੋ, ਅੱਧੀ ਦੇਖ ਕੇ ਨਾ ਛੱਡਿਆ ਕਰੋ। ਤੇ ਉਸ ਤੋਂ ਅੱਗੇ ਆ ਗਿਆ ਮਹਿੰਦਰਾ ਅਰਜਨ ਪੰਜ ਸੌ ਪਚਵੰਜਾ ਡੀ I।
ਇਹ ਸੇਲ ਹੋ ਗਿਆ ਵੀਰੇ, ਅੱਜ ਸੇਲ ਹੋ ਗਿਆ।
ਸੇਲ ਹੋ ਗਿਆ ਵੀਰੇ?
ਹਾਂਜੀ, ਚਲੋ ਅੱਗੇ ਵਾਲਾ ਦੇਖ ਲਓ, ਬਾਈ ਮਾਡਲ,
ਚਲੋ ਕੋਈ ਗੱਲ ਨਹੀਂ, ਚਲੋ ਆਪਾਂ ਅਗਲੇ ਦੇ ਚੱਲਦੇ ਹਾਂ। ਉਸ ਤੋਂ ਅੱਗੇ ਫੇਰ ਮਹਿੰਦਰਾ ਖੜਾ ਅਰਜਨ ਅਲਟਰਾ ਪੰਜ ਸੌ ਪਚਵੰਜਾ ਡੀ I। ਤੇ ਇਹ ਕਿੰਨੇ ਮਾਡਲ ਆ ਵੀਰੇ?
ਦੋ ਹਜ਼ਾਰ ਬਾਈ ਮਾਡਲ ਹੈ ਵੀਰੇ।
ਦੋ ਹਜ਼ਾਰ ਬਾਈ ਮਾਡਲ ਆ। ਦਰਸ਼ਕੋ ਦੇਖੋ, ਬਿਲਕੁਲ ਨਵਾਂ Tractor ਪਿਆ, ਕਲਰ ਵੀ ਪੂਰਾ ਐਨ ਨਵਾਂ ਪਿਆ, ਜਿਵੇਂ ਏਜੰਸੀ ਚੋਂ ਨਿਕਲਣਾ ਨਿਕਲਦਾ ਹੁੰਦਾ Tractor. ਆ ਦੇਖ ਸਕਦੇ ਹੋ ਤੁਸੀਂ, ਆ ਤੁਹਾਨੂੰ ਇਧਰੋਂ ਵੀ ਦਿਖਾ ਦਿੰਦੇ ਹਾਂ।
ਅਲਟਰਾ ਪੰਜ ਸੌ ਪਚਵੰਜਾ ਨਾਲ, ਅਲਟਰਾ ਪੰਜ ਸੌ ਪਚਵੰਜਾ।
ਹੈ ਵੀਰੇ? ਅਲਟਰਾ ਪੰਜ ਸੌ ਪਚਵੰਜਾ, ਹੈਡਾਂ ਤੇ ਗੇਅਰ ਨੇ, ਕਨੋਪੀ ਲੱਗੀ ਹੋਈ ਆ ਉੱਪਰ ਛਤਰੀ ਜਿਹੜੇ ਮਾਡਲ ਤੇ ਆਉਂਦੀ ਆ। ਤੇ ਇਹ ਆਪਾਂ ਕਿੱਥੇ ਤੱਕ ਦੇਣਾ ਵੀਰੇ?
ਇਹਦੀ ਡਿਮਾਂਡ ਛੇ ਲੱਖ ਪੰਦਰਾਂ ਹਜ਼ਾਰ ਦੀ ਹੈ ਵੀਰੇ।
ਹਾਂ,
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਮਾਣ।
ਛੇ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ ਜਾਣੀ, ਆਪਾਂ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ।
ਹਾਂਜੀ ਹਾਂਜੀ,
ਤੇ ਦਰਸ਼ਕੋ ਹੁਣ ਤੁਹਾਨੂੰ ਦਿਖਾਉਂਦੇ ਆ ਬੜਾ Tractor, ਝੋਟਾ Tractor ਪਝੱਤਰ ਐਚ ਪੀ ਪੰਜਾਹ ਤੀਹ ਨਿਊ ਹਾਲੈਂਡ ਫੋਰ ਬਾਈ।
ਪਝੱਤਰ ਐਚ ਪੀ।
ਆ ਦੇਖੋ, ਪਹਿਲਾਂ ਤੁਸੀਂ ਇੱਕ ਵਾਰ Tractor ਨੂੰ ਸਮਾਰ ਕੇ ਦੇਖ ਲਓ, ਕਨੋਪੀ ਲੱਗੀ ਹੋਈ ਆ ਨਾਲ ਨਾਲ ਦੀ ਉਹ ਏਜੰਸੀ ਵਾਲੀ, ਮੂਹਰੇ ਬੇਟ ਮੈਂ ਲੱਗੇ ਹੋਏ ਆ ਮੂਹਰੇ। ਹੁਣ ਤੁਹਾਨੂੰ ਮੈਂ ਕੋਲ ਜਾ ਕੇ ਦਿਖਾਉਣਾ, ਟਾਇਰ ਬਿਲਕੁਲ ਨਵੇਂ ਪਏ ਆ ਇਹਦੇ, ਨੱਬੇ ਪੈਸੇ ਟਾਇਰ ਪਿਆ। ਆਹ ਦੇਖੋ ਤੁਸੀਂ, ਉਹ ਸੀਟ ਵਗੈਰਾ ਤੱਕ ਤੁਸੀਂ ਦੇਖ ਸਕਦੇ ਹੋ ਇੱਥੋਂ ਹੀ।
ਮੇਨ ਹੁੰਦਾ ਆਪਾਂ Tractor ਵੀਡੀਓ ਦੇ ਵਿੱਚ ਦਿਖਾ ਦਈਏ ਸਾਰਾ। ਤੇ ਵੀਰੇ, ਕਿੰਨੇ ਮਾਡਲ ਆ?
ਇਹ ਦੋ ਹਜ਼ਾਰ ਵੀਹ ਮਾਡਲ ਆ ਵੀਰੇ।
ਦੋ ਹਜ਼ਾਰ ਵੀਹ ਮਾਡਲ ਟਰੈਕਟਰ ਆ ਦਰਸ਼ਕੋ ਇਹ। ਆ ਮਰਗਿਆਟ ਲੱਗਿਆ ਲੱਗੇ ਹੋਇਆ ਮੂਹਰਲੇ ਟਾਇਰਾਂ ਤੇ ਵੀ ਐਨ। ਦੇਖੋ ਤੁਸੀਂ ਇੱਕ ਵਾਰ ਟਰੈਕਟਰ ਦੇਖੋ ਤੁਸੀਂ, ਬਿਲਕੁਲ ਨਵੇਂ ਨਵੇਂ ਟਰੈਕਟਰ ਆਉਂਦੇ ਨੇ ਇਹਨਾਂ ਕੋਲ। ਕਈ ਵਾਰ ਤਾਂ ਬਿਲਕੁਲ ਹੀ ਨਵੇਂ ਆ ਜਾਂਦੇ ਨੇ, ਸੌ ਸੌ ਘੰਟਾ ਚੱਲੇ ਹੋਏ ਵੀ। ਤੇ ਇਹ ਕਿ ਆਪਾਂ ਕਿੱਥੇ ਤੱਕ ਦੇਣਾ ਵੀਰੇ ਇਹ?
ਵੀਰੇ, ਦੋ ਹਜ਼ਾਰ ਵੀਹ ਮਾਡਲ ਆ।
ਹਾਂ।
ਇਹ ਦੇ ਦਾਂਗੇ ਸਾਢੇ ਪੰਦਰਾਂ ਲੱਖ ਦਾ।
ਸਾਢੇ ਪੰਦਰਾਂ ਲੱਖ ਦਾ। ਦਰਸ਼ਕੋ, ਇਹਨਾਂ ਦੀ ਕੀਮਤ ਇਸ ਕਰਕੇ ਵੱਧ ਗਈ, ਆਪਾਂ ਤੁਹਾਨੂੰ ਦੱਸ ਦਈਏ ਵੀ ਇਹ C R D I ਨਹੀਂ ਹੈਗੇ। ਹੁਣ ਆਉਂਦੇ ਨੇ C R D I tractor ਨਹੀਂ, ਇਹ ਟਰੈਕਟਰ ਮਿਲਦੇ ਨਹੀਂ ਹੈਗੇ ਅਸਲ ਦੇ ਵਿੱਚ, ਬਹੁਤ ਘੱਟ ਮਿਲਦੇ ਆ।
ਹਾਂਜੀ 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 ਹਾਂਜੀ।
ਹਾਂ, ਤੇ ਉਸ ਤੋਂ ਅੱਗੇ ਖੜਾ ਸਵਰਾਜ ਨੌ ਸੌ ਤਰੇਹਠ ਐਫ ਈ ਪੰਜ ਸਟਾਰ,
ਤਰੇਹਠ, ਹਾਂਜੀ। ਦੋ ਹਜ਼ਾਰ ਵੀਹ ਮਾਡਲ ਆ ਵੀਰੇ।
ਦੋ ਹਜ਼ਾਰ ਵੀਹ ਮਾਡਲ ਆ, ਵਧੀਆ ਟਰੈਕਟਰ ਆ।
ਹਾਂਜੀ।
ਦੋ ਹਜ਼ਾਰ ਵੀਹ ਨੂੰ ਦਰਸ਼ਕੋ ਕੀ ਹੋਣਾ ਤੁਹਾਨੂੰ ਪਤਾ ਹੀ ਆ।
ਨਾਲ ਦੇ ਟਾਇਰ ਨੱਬੇ ਪਏ ਨੇ, ਸੱਤ ਸੌ ਘੰਟਾ ਰੇ ਨਾਲ ਚੱਲਿਆ ਟਰੈਕਟਰ।
ਸਿਰਫ ਸੱਤ ਸੌ ਘੰਟਾ ਚੱਲਿਆ ਆ।
ਸਿਰਫ ਸਿਰਫ ਸੱਤ ਸੌ ਵੀਰੇ।
ਸਿਰਫ ਸੱਤ ਸੌ ਘੰਟਾ ਚੱਲਿਆ, ਖੁੱਲਾ ਪਲੇਟਫਾਰਮ ਆ, ਸਾਈਡ ਗੇਅਰ ਆ। ਦਰਸ਼ਕੋ, ਦੇਖ ਸਕਦੇ ਹੋ ਤੁਸੀਂ, ਐਨ ਸਾਫ਼ ਟਰੈਕਟਰ ਪਿਆ। ਇਹ ਤਾਂ ਬਿਲਕੁਲ ਨਵਾਂ ਟਰੈਕਟਰ ਆ। ਇਹ ਆਪਾਂ ਕਿੱਥੇ ਤੱਕ ਦੇ ਦਾਂਗੇ ਵੀਰੇ?
ਇਹਦੀ ਵੀਰੇ ਛੇ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਆ, ਬਾਕੀ ਕਰ ਦਾਂਗੇ ਮਾਣ।
ਛੇ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ, ਬਾਕੀ ਮੌਕੇ ਤੇ ਮਾਣ ਤਾਣ ਤੁਹਾਡਾ ਜ਼ਰੂਰ ਹੋਊਗਾ, ਇਹ ਨਹੀਂ ਹੈਗਾ ਵੀ ਨਹੀਂ ਕਰਨਗੇ। ਤੇ ਉਸ ਤੋਂ ਅੱਗੇ ਆ ਗਿਆ ਮਹਿੰਦਰਾ ਅਰਜਨ ਪੰਜ ਸੌ ਪਚਵੰਜਾ D I, ਦੋ ਹਜ਼ਾਰ ਪੰਦਰਾਂ ਮਾਡਲ, ਅਲਟਰਾ ਵਨ ਹੈ।
ਪੰਜ ਸੌ, ਦੋ ਹਜ਼ਾਰ ਪੰਦਰਾਂ ਮਾਡਲ। ਹਾਂਜੀ ਵੀਰੇ। ਹਾਂਜੀ।
ਟਾਇਰ ਇਹਦੇ ਵੀ ਵਧੀਆ ਪਏ ਆ, ਐ ਨਵੇਂ ਆ ਚਾਰੋਂ ਟਾਇਰ।
ਨਵੇਂ ਜੀ, ਨਵੇਂ ਚਾਰੇ।
ਇੰਜਣ ਗੇਅਰ ਦਾ ਤਾਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਓਕੇ ਹੁੰਦੇ ਆ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ ਵੀਰੇ ਚਾਰ ਲੱਖ ਪੰਦਰਾਂ ਹਜ਼ਾਰ ਦੀ ਆ। ਉਧਰ ਹੈਗਾ ਵੀਰੇ, ਵੀਰੇ ਪਰਲੇ ਉਹ
ਚਾਰ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ ਇਹਦੀ। ਅੱਛਾ, ਠੀਕ ਆ ਦਰਸ਼ਕੋ, ਚਾਰ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ ਆ ਮਹਿੰਦਰਾ ਪੰਜ ਸੌ ਪਚਵੰਜਾ ਦੀ, ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਵਧੀਆ ਸੋਹਣਾ ਟਰੈਕਟਰ ਆ। ਤੇ ਉਸ ਤੋਂ ਅੱਗੇ ਆ ਗਿਆ ਨਿਊ ਹਾਲੈਂਡ ਸੰਤਾਲੀ ਦਸ four wheel, four wheel tractor ਆ।
four by four.
ਦੇਖੋ ਤੁਸੀਂ, ਇਹ ਜਿਹੜੇ ਆਲੂ ਵਗੈਰਾ ਦਾ ਕੰਮ ਕਰਦੇ ਨੇ, ਉਹਨਾਂ ਲਈ ਬਹੁਤ ਵਧੀਆ ਟਰੈਕਟਰ ਹੈ ਕਿ ਨਹੀਂ?
ਹਾਂਜੀ ਹਾਂਜੀ ਵੀਰੇ।
ਉਹਨਾਂ ਲਈ ਸਪੈਸ਼ਲ ਕੱਢਿਆ ਤੀ ਇਹ। ਦੇਖੋ ਕਿੰਨਾ ਸਾਫ਼ ਪਿਆ ਟਰੈਕਟਰ। ਕਿੰਨੇ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਅਠਾਰਾਂ ਵੀਰੇ, ਦੋ ਢਾਈ ਸੌ ਘੰਟਾ ਹੀ ਚੱਲਿਆ ਰੇ ਨਾਲ।
ਸਿਰਫ ਦੋ ਤੋਂ ਢਾਈ ਸੌ ਘੰਟਾ ਚੱਲਿਆ ਹੋਇਆ ਦਰਸ਼ਕੋ। ਦੇਖੋ, ਦੋ ਸੌ ਢਾਈ ਸੌ ਘੰਟਾ ਕਿੰਨਾ ਕੁ ਹੁੰਦਾ ਕਿਤੇ ਅੰਦਾ। ਪਹਿਲਾਂ ਤਾਂ ਬੰਦਾ ਸੌ ਘੰਟਾ ਤਾਂ ਨਵਾਂ ਨਵਾਂ ਸੜਕ ਤੇ ਹੀ ਚਲਾ ਆਉਂਦਾ ਚੌ ਚੌ ਜੇ, ਕਿ ਨਹੀਂ?
ਸਹੀ ਗੱਲ ਵੀਰੇ।
ਹਾਂ, ਤੇ ਇਹ ਆਪਾਂ ਕਿੱਥੇ ਤੱਕ ਦੇ ਦਾਂਗੇ ਵੀਰੇ?
ਇਹ ਵੀਰੇ ਦੇ ਦਾਂਗੇ ਆਪਾਂ ਟਰੈਕਟਰ ਛੇ ਲੱਖ ਦੀ ਡਿਮਾਂਡ ਆ, ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਆਊ, ਵੱਧ ਤੋਂ ਵੱਧ ਮਾਣ ਕਰਾਂਗੇ ਵੀਰੇ।
ਠੀਕ ਆ ਵੀਰ ਜੀ, ਠੀਕ ਆ। ਤੇ ਉਸ ਤੋਂ ਅੱਗੇ ਖੜਾ ਅਰਜਨ, ਕਿਹੜਾ ਵੀਰੇ?
ਅਰਜਨ ਮੈਟ। ਮੈਟ ਮੈਟ ਵੀਰੇ, ਚੇਂਜਰ ਗੇਅਰ ਕਹਿ ਦਿੰਦੇ ਆ ਉਹਨੂੰ।
ਅੱਛਾ, ਮੈਟ ਚੇਂਜਰ ਗੇਅਰ, ਉੱਤੇ ਕਨੋਪੀ ਲੱਗੀ ਆ ਦਰਸ਼ਕੋ, ਦੇਖ ਲਓ, ਯੋਗਾ ਤੇ ਬੰਦੇ ਦਾ ਨਾਮ ਹੋਣਾ ਜੋਗਾ।
ਹਾਂਜੀ।
ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ। ਇਹਨੂੰ ਤਾਂ ਘੇਰਨਾ ਹੀ ਕਿਸੇ ਨੇ ਕਿੱਥੇ ਆ, ਜਿੱਥੇ ਮਰਜ਼ੀ ਲਈ ਫਿਰੀ ਚੱਲਿਓ। ਕਿੰਨੇ ਮਾਡਲ ਆ ਵੀਰੇ ਕੀ ਇਹ?
ਮਾਡਲ ਵੀਰੇ ਦੋ ਹਜ਼ਾਰ ਪੰਦਰਾਂ।
ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਮੂਹਰਲੇ ਟਾਇਰ ਵੀ ਦੇਖੋ ਵਧੀਆ ਲੱਗੇ ਹੋਏ ਨੇ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਲਵਾਉਂਦੇ ਨੇ।
ਹਾਂਜੀ, ਵੱਡੇ ਲੱਗੇ ਨੌ ਸੌ ਦੇ।
ਵੱਡੇ ਟਾਇਰ ਲੱਗੇ ਹੋਏ ਨੇ। ਤੇ ਕੀ ਡਿਮਾਂਡ ਆ ਇਹਦੀ?
ਇਹ ਚਾਰ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਆ ਵੀਰੇ।
ਚਾਰ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਆ ਦਰਸ਼ਕੋ।
ਹਾਂਜੀ।
ਅਰਜਨ ਦੀ, ਮਹਿੰਦਰਾ ਦੀ। ਤੇ ਉਸ ਤੋਂ ਆ ਖੜਾ ਠੀਕ ਹੈ ਵੀਰੇ। ਤੇ ਦਰਸ਼ਕੋ, ਜੇ ਤੁਹਾਨੂੰ ਵੀਡੀਓ ਇਹ ਆਪਣੀ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਤਾਂ ਫੋਲੋ ਕਰਨਾ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਤੇ ਮਿਲਦੇ ਹਾਂ ਹੋਰ ਵੀਡੀਓ ਵਿੱਚ।
ਕਿਹੜਾ ਕੁ ਮਾਡਲ ਵੀਰੇ?
ਧੰਨਵਾਦ।